ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ 2K ਤੇ। ਅੱਜ ਆਪਾਂ ਗੱਲ ਕਰਦੇ
ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਜੋ ਪਿੰਡ Basti Wakilan wala ਜ਼ਿਲ੍ਹਾ ਫਿਰੋਜ਼ਪੁਰ ਵਿੱਚ ਕਬੱਡੀ ਕੱਪ ਹੋਣ ਜਾ ਰਿਹਾ ਹੈ। ਇੱਥੇ ਕਬੱਡੀ ਆਲ ਓਪਨ ਦੀਆਂ ਚਾਰ ਚੋਟੀ ਦੀਆਂ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ ਦਿੱਤਾ ਜਾਵੇਗਾ 1 ਲੱਖ ਰੁਪਏ, ਦੂਜਾ ਇਨਾਮ ਦਿੱਤਾ ਜਾਵੇਗਾ 71,000 ਰੁਪਏ। ਮਿੱਤਰੋ, ਇੱਥੇ ਚਾਰ ਚੋਟੀ ਦੀਆਂ ਕਲੱਬਾਂ ਪਹੁੰਚ ਰਹੀਆਂ। ਪਹਿਲੀ ਕਲੱਬ ਗੱਗੀ ਲੋਪੋ ਮਾਲਵਾ, ਦੂਜੀ ਗਗਨ ਜੋਗੇ ਵਾਲਾ, ਤੀਜੀ ਕਲੱਬ ਡੀਪੀ ਤੋਤਾ ਸਿੰਘ ਵਾਲਾ, ਚੌਥੀ ਕਲੱਬ ਘਰਿਆਲਾ ਕਲਸੀ। ਇਹ ਚਾਰ ਚੋਟੀ ਦੀਆਂ ਕਲੱਬਾਂ ਪਹੁੰਚ ਰਹੀਆਂ। ਹਾਂਜੀ, ਜੋ ਆ ਦੂਜਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਪਿੰਡ Desu Jodha ਜ਼ਿਲ੍ਹਾ ਸਰਸਾ ਵਿੱਚ, ਇੱਥੇ ਕਬੱਡੀ ਓਪਨ ਤਿੰਨ ਪਲੇਅਰ ਬਾਹਰੋਂ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ ਦਿੱਤਾ ਜਾਵੇਗਾ 71,000 ਰੁਪਏ, ਦੂਜਾ ਇਨਾਮ ਦਿੱਤਾ ਜਾਵੇਗਾ 51,000 ਰੁਪਏ। ਬੈਸਟਾਂ ਨੂੰ ਮਿੱਤਰੋ 31-31 ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਅੱਗੇ ਜਾਵੇਗਾ। ਬਾਕੀ ਆਪਾਂ ਅੱਜ ਕਰਦੇ ਹਾਂ ਗੱਲ, ਤਿੰਨਾਂ ਟੀਮਾਂ ਦੀ ਜਾਣਕਾਰੀ ਕਰਦੇ ਹਾਂ ਸਾਂਝੀ, ਕਿਹੜੇ ਖਿਡਾਰੀ ਕਿਹੜੀ ਟੀਮ ਵਿੱਚ ਖੇਡਣਗੇ। ਹਾਂਜੀ ਮਿੱਤਰੋ, ਜੇ ਅੱਜ ਆਪਾਂ ਪਹਿਲੀ ਟੀਮ ਦੀ ਗੱਲ ਕਰੀਏ, ਪਹਿਲੀ ਟੀਮ ਬਣੀ ਹੈ ਉਗੋਕੇ, ਜਿਸ ਵਿੱਚ ਗੋਲਡੀ ਬੱਜੋਆਣਾ, ਮੋਟਾ ਉਗੋਕੇ, ਗਿੰਦੀ ਉਗੋਕੇ, ਕਾਲਾ ਉਗੋਕੇ, ਦੀਪਾ ਉਗੋਕੇ ਆਦਿ। ਇਹ ਟੀਮ ਖੇਡੇਗੀ ਜੋ Jeeta Singh wala ਜ਼ਿਲ੍ਹਾ ਮੋਗਾ ਵਿੱਚ ਕਬੱਡੀ ਕੱਪ ਕਰਵਾਇਆ ਜਾ ਰਿਹਾ। ਇੱਥੇ ਵੀ ਬਹੁਤ ਵਧੀਆ ਪ੍ਰਾਈਜ਼ ਰੱਖੇ ਗਏ ਆ ਤੇ ਬਹੁਤ ਵਧੀਆ ਟੀਮਾਂ ਬਣੀਆਂ, ਇੱਕ ਖਿਡਾਰੀ ਬਾਹਰੋਂ ਦੇ ਮੈਚ ਕਰਵਾਏ ਜਾ ਰਹੇ ਆ। ਹਾਂਜੀ, ਜੇ ਆਪਾਂ ਦੂਜੀ ਟੀਮ ਦੀ ਗੱਲ ਕਰੀਏ, ਦੂਜੀ ਟੀਮ ਬਣੀ ਹੈ ਰੱਤਾ ਥੇ, ਜਿਸ ਵਿੱਚ ਸੁੱਚਾ ਸੂਰੇ ਵਾਲਾ, ਵਿਜੇ ਭਾਦਸਿਓ, ਕਰਮੀ ਭੂਲਨ, ਜੰਜੂਆ ਰੱਤਾ ਥੇ, ਕੁਲਵਿੰਦਰ ਰੱਤਾ ਥੇ ਆਦਿ। ਇਹ ਟੀਮ ਖੇਡੇਗੀ Desu Jodha ਹਰਿਆਣਾ ਦੇ ਕਬੱਡੀ ਕੱਪ ਤੇ। ਇੱਥੇ ਬੈਸਟਾਂ ਨੂੰ 31-31 ਹਜ਼ਾਰ ਦਿੱਤਾ ਜਾਣਾ। ਮਿੱਤਰੋ, ਕਿੱਦਾਂ ਦੀ ਲੱਗੀ ਰੱਤਾ ਥੇ ਦੀ ਟੀਮ? ਹਾਂਜੀ ਮਿੱਤਰੋ, ਜੇ ਆਪਾਂ ਤੀਜੀ ਟੀਮ ਦੀ ਗੱਲ ਕਰੀਏ, ਤੀਜੀ ਟੀਮ ਬਣੀ ਹੈ ਗੱਗੀ ਲੋਪੋ ਕਬੱਡੀ ਕਲੱਬ ਮਾਲਵਾ, ਜਿਸ ਵਿੱਚ ਖੇਡੇਗਾ ਰੋਮੀ ਲੋਹਾਰਾ, ਅਰਸ਼ ਲੋਹਾਰਾ, ਅਮਨਾ ਲੋਹਾਰਾ, ਹਰਮਨ ਘੋਲੀਆ, ਪਿਸਟਲ ਭਿੰਡਰ, ਸੁਖਵੀਰ ਗੁਰੂਸਰ, ਸੁੱਖਾ ਜਿਉਣ ਵਾਲਾ, ਨੀਨਾ ਡਰੋਲੀ ਭਾਈ, ਲੱਖਾ ਮਾੜੀ ਮੁਸਤਫਾ ਆਦਿ। ਇਹ ਟੀਮ ਖੇਡੇਗੀ Basti Wakilan wala ਜ਼ਿਲ੍ਹਾ ਫਿਰੋਜ਼ਪੁਰ ਦੇ ਕਬੱਡੀ ਕੱਪ ਤੇ, ਜਿੱਥੇ ਚਾਰ ਚੋਟੀ ਦੀਆਂ ਕਲੱਬਾਂ ਦੇ ਮੈਚ ਕਰਵਾਏ ਜਾਣੇ ਆ। ਹਾਂਜੀ, ਕਿੱਦਾਂ ਦੀ ਲੱਗੀ ਆਪਣੇ ਚੈਨਲ ਕਬੱਡੀ ਅਪਡੇਟ 2K ਦੀ ਜਾਣਕਾਰੀ? ਸਾਰੇ ਵੀਰ ਆਪਣੇ ਚੈਨਲ ਕਬੱਡੀ ਅਪਡੇਟ 2K ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲੇ ਬਟਨ ਨੂੰ ਜਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।